ਇੱਕ ਪਾਸੇ ਨਿੰਦੀ ਔਰ ਦੂਜੇ ਪਾਸੇ
ਨਿੰਦੀ ਤੇ ਬੱਲੇ, ਓ ਮੇਰੇ ਰੱਬਾ, ਓ ਮੇਰੇ ਰੱਬਾ, ਓ ਬੱਲੇ, ਓ ਬੱਲੇ। ਇੱਧਰ ਕਹਿੰਦੇ 5000।
ਤੇ ਅਰਬਾਂ ਤੇ ਚੜ੍ਹਦੀ ਬਰੇ। ਬੱਲੇ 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 ਬੱਲੇ।
ਲੈ ਗਿਆ, ਚੱਕ ਕੇ, ਚੱਕ ਕੇ, ਚੱਕ ਕੇ।
ਸਵਾਦ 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 ਸਵਾਦ। ਸ਼ੈਂਟੀ ਧਾਂਦਰਾ ਤੇ ਦੂਜੇ ਪਾਸੇ ਇੰਦਰਜੀਤ ਕਲਸੀਆਂ, ਇੰਦਰਜੀਤ ਤੇ ਸ਼ੈਂਟੀ, ਸ਼ੈਂਟੀ ਤੇ ਇੰਦਰਜੀਤ, ਇੰਦਰਜੀਤ।
ਦੋਸਤੋ, ਇਹ ਕਲਿੱਪ ਤੁਸੀਂ ਦੇਖੀ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇੰਦਰਜੀਤ ਕਲਸੀਆਂ ਜੱਫਾ ਲਾ ਸਕੂਗਾ ਜਾਂ ਨਹੀਂ? ਇਹ ਤਾਂ ਇੱਕ ਸਵਾਲ ਹੋ ਗਿਆ ਤੁਹਾਡੇ ਲਈ, ਔਰ ਦੂਸਰਾ ਸਵਾਲ ਤੁਹਾਡੇ ਲਈ ਹੈਗਾ ਪੂਰੇ ਮੈਚ ਦੇ ਦਰਮਿਆਨ। ਜੇ ਤੁਸੀਂ ਧਿਆਨ ਨਾਲ ਮੈਚ ਦੇਖੋਗੇ ਤਾਂ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਜੂਗਾ। ਸਵਾਲ ਇਹ ਹੈ ਕਿ ਇਸ ਮੈਚ ਦੇ ਵਿੱਚ ਜਿੰਨੇ ਵੀ ਖਿਡਾਰੀ ਖੇਡ ਰਹੇ ਨੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਦੇ ਨਾਨਕੇ ਪਿੰਡ ਧਨੌਲੇ ਦੇ ਵਿੱਚ ਨੇ। ਤੁਸੀਂ ਜਰੂਰ ਦੱਸਿਓ ਕਿ ਵੀ ਉਹ ਕਿਹੜਾ ਖਿਡਾਰੀ ਹੈ ਜਿਹਦੇ ਨਾਨਕੇ ਨੇ ਇੱਥੇ। ਤੁਹਾਨੂੰ ਦੱਸ ਦਈਏ ਕਿ ਇਹ ਮੈਚ ਜਿਹੜਾ ਹੈਗਾ, ਇੱਕ ਪਾਸੇ ਕਲਸੀਆਂ ਦੀ ਟੀਮ ਹੈ ਔਰ ਦੂਸਰੇ ਪਾਸੇ ਜਿਹੜੀ ਹੈਗੀ ਹੈ ਬਰਡਵਾਲ ਦੀ ਟੀਮ ਹੈ। ਇਹ ਦੋਨੋਂ ਹੀ ਟੀਮਾਂ ਬਹੁਤ ਹੀ ਵਧੀਆ ਬਣੀਆਂ ਹੋਈਆਂ ਨੇ, ਬਹੁਤ ਹੀ ਵਧੀਆ ਮੈਚ ਹੈ ਔਰ ਇਹ ਧਨੌਲੇ ਦੇ ਕਬੱਡੀ ਟੂਰਨਾਮੈਂਟ ਦਾ ਮੈਚ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਮੈਚ ਦਾ ਆਨੰਦ ਮਾਣੋ। ਜੇ ਮੈਚ ਵਧੀਆ ਲੱਗਿਆ, ਥੰਬਸ ਅਪ ਦਾ ਬਟਨ ਜ਼ਰੂਰ ਕਲਿੱਕ ਕਰਨਾ ਹੈ। ਇੰਜੋਏ ਕਰੋ ਇਸ ਮੈਚ ਨੂੰ।
ਅੱਜ ਦੇ ਮੇਲੇ ਦੇ ਲਈ ਸਰਬਾ Belgium, Jassi Belgium, Amarjit Belgium, Jeeta Jangiana, Gopi shocker, quick tyre ਵਾਲਾ ਸੁੱਖਾ ਰੰਧਾਵਾ, ਰੈਸਰੀਆ ਕਹਿੰਦੇ ਹਰਪ੍ਰੀਤ ਗਿੱਲ, ਰਾਮੋ ਵਾਲੀਆ ਜੱਗੀ, ਮਾਲਵਾ ਸਪੋਰਟਸ ਕਲੱਬ, ਵੱਡੇ ਯੋਗਦਾਨ। ਲਾਓ ਸ਼ਿੰਦਾ, ਸ਼ਿੰਦਾ, ਸ਼ਿੰਦਾ।
ਆਓ ਸ਼ਿੰਦਾ, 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 ਸ਼ਿੰਦਾ। ਆਓ ਸ਼ਿੰਦੇ ਨੇ ਪਤਾ ਨਹੀਂ ਕੇਸ਼ੀ ਨੂੰ ਕੀ ਕਿਹਾ, ਕੇਸ਼ੀ ਘਰ ਤੱਕ ਪਿੱਛੇ ਗਿਆ ਉਹਦੇ। ਆਓ ਰੇਡ ਕਿਵੇਂ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਉਧਰ ਹੈਪੀ ਦਾ ਸਨਮਾਨ ਹੈ ਮਹਿਣੇ ਵਾਲੇ ਦਾ, ਸਾਡੇ ਵੀਰ ਦਾ ਹੈ। ਆਓ ਕਬੱਡੀ ਕਹਿੰਦੇ ਜਿੰਦਰੇ ਦੇ ਪੁੱਤ ਦੀ ਪੈ ਰਹੀ ਹੈ। ਰੁਪਿੰਦਰ, ਕਰ ਗੱਲ ਮੁੰਡੇ ਦੀ।
ਆਓ ਪਟਿਆਲੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਤੇ ਸਾਹਮਣੇ ਮੁੰਡੇ ਚਿੱਟੀਆਂ ਨੀਕਰਾਂ ਪਾ ਕੇ ਰੱਖਦੇ ਆ। ਇੱਕ ਪਾਸੇ ਫਰਿਆਦ ਤੇ ਦੂਜੇ ਪਾਸੇ ਇੰਦਰ ਹੈ। ਇੰਦਰ ਲਿਖਾਇਆ ਹੋਇਆ ਹੈ, ਪੂਰਾ ਨਾਂ ਇੰਦਰਜੀਤ ਹੈ। ਖੇਡ ਕਬੱਡੀ ਦਾ ਕਹਿੰਦੇ ਮੇਰੇ ਵੀਰੋ ਸਟਾਰ ਹੈ। ਆਓ ਰਿੰਕੂ ਖਰੈਟੀ ਆ ਗਿਆ ਅਮਰੀਕ ਖੋਸਿਆਂ ਵਾਲਿਆ।
ਆਓ ਰਿੰਕੂ ਖਰੈਂਟੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਚੱਕ ਲਾ ਮਾਈਕ।
ਜਿਵੇਂ ਪਹਿਲਾਂ ਰੁਪਿੰਦਰ ਨੇ ਗੱਲ ਕੀਤੀ ਹੈ ਵੀ ਰੋੜੀ ਵਾਲੀ ਵੀਡੀਓ ਚੱਲੀ ਹੈ ਕਿ ਤੇਰੀ ਅੱਖ ਨੇ ਸ਼ਰਾਰਤ ਕੀਤੀ ਕਿ ਸ਼ਹਿਰ ਵਿੱਚ ਰੌਲਾ ਪੈ ਗਿਆ। ਆਓ ਤੇਰੀ ਅੱਖ ਨੇ,
ਤੇਰੀ ਰੋੜੀ ਨੇ ਸ਼ਰਾਰਤ ਕੀਤੀ,
ਅੱਖ ਸ਼ਹਿਰ ਵਿੱਚ ਰੌਲਾ ਪੈ ਗਿਆ।
ਸ਼ਹਿਰ ਵਿੱਚ ਰੌਲਾ ਪੈ ਗਿਆ। ਟਿਕਟੌਕ ਤੇ ਰੌਲਾ ਪੈ ਚੱਲਿਆ ਸੀ, ਇਧਰ ਪਾਤਾ ਸੀ ਬੇਨੜੇ ਵਾਲੇ ਨੇ।
ਤੂੰ ਮੇਰੇ ਭਾਈ ਦੇ ਰੋੜੀ ਕਿਉਂ ਮਾਰੀ?
ਗੱਲਾਂ ਗੱਲਾਂ ਟਿਕਾਣੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਅੱਜ ਨਿੰਦੀ ਕਹਿੰਦੇ ਨਾਨਕੇ ਪਿੰਡ ਆਇਆ ਹੋਇਆ ਹੈ। ਆਓ ਨਿੰਦੀ ਨਾਨਕੇ ਆਇਆ ਹੋਇਆ ਹੈ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਚੁੰਬਕ ਆਫ ਕਬੱਡੀ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਲੱਗਦਾ ਜ਼ੋਰ ਤੇ ਨੰਬਰ ਰੇਡਰ ਦਾ।
ਨੰਬਰ ਲੈ ਵੀ ਮਨੀ, ਵੇਖ ਨਜ਼ਾਰਾ ਖੇਡ ਕਬੱਡੀ ਦਾ, ਐਨ ਵੱਖਰਾ ਨਜ਼ਾਰਾ। ਬੋਪਾ ਰਾਮਾ ਵਾਲਾ ਛਿੰਦਾ, ਇਹ ਬੋਪਾ ਰਾਮਾ ਵਾਲੇ ਸ਼ੀਰੇ ਦਾ ਕਜ਼ਨ ਬ੍ਰਦਰ ਹੈ, ਇਹ ਚਾਚੇ ਦਾ ਪੁੱਤ ਵੀ ਹੈ, ਇਹ ਸਕੀ ਮਾਸੀ ਦਾ ਪੁੱਤ ਵੀ ਹੈ ਮੇਰੇ ਵੀਰੋ। ਆਓ ਸਾਹਮਣੇ ਵੇਖਣਾ ਬੋਪਾ ਰਾਮਾ ਵਾਲਾ ਛਿੰਦਾ, ਗੁਰਪ੍ਰੀਤ ਜਟਾਣਾ, ਗੱਗੂ ਗਿੱਲ ਕੈਨੇਡਾ ਦਾ ਵਿਸ਼ੇਸ਼ ਤੌਰ ਤੇ ਗਹਿ ਗੱਡਮਾ ਧੰਨਵਾਦ ਹੈ, ਜਿਹਨੇ ਅੱਜ 51,000 ਰੁਪਇਆ ਬੱਬੂ ਦਾ ਸਨਮਾਨ ਕਰਨਾ ਤੇ ਸਪੋਰਟਸ ਕਲੱਬ ਨੂੰ ਵੱਖਰੇ ਮਾਨ ਸਨਮਾਨ ਮੇਰੇ ਵੀਰੋ ਦਿੱਤੇ ਹੈ, ਧੰਨਵਾਦ ਹੈ। ਆਓ ਸਾਹਮਣੇ ਜੌਲੀ ਭੜੋ ਵਾਲਾ ਪਟਿਆਲੀਆ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਇੰਦਰਜੀਤ ਹੈ, ਆਓ ਦੂਜੇ ਪਾਸੇ ਫਰਿਆਦ। ਫਰਿਆਦ ਤੋਂ ਟੱਚ ਕਰਕੇ ਨੌਜਵਾਨ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਖਰੈਟੀ, ਖਰੈਟੀ ਦਿੱਲੀ ਦੇ ਕੋਲੋਂ ਆਇਆ, ਇਹ ਜੀਂਦ ਦੇ ਕੋਲੋਂ ਆਇਆ, ਇਹਦਾ ਖਰੈਟੀ ਪਿੰਡ ਹੈ। ਆਓ ਸਾਹਮਣੇ ਰਿੰਕੂ ਨਾਮ ਹੈ, ਇਸ ਵੇਲੇ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਰਿੰਕੂ ਖਰੈਟੀ। ਨਿੰਦੀ ਆਓ ਕਰਕੇ ਵੇਖ ਦੋ ਹੱਥ ਬੇਲੜੇ ਵਾਲਿਆ, ਇੱਕ ਪਾਸੇ ਨਿੰਦੀ ਔਰ ਦੂਜੇ ਪਾਸੇ ਖਰੈਟੀ।
ਨਿੰਦੀ ਤੇ ਬੱਲੇ, ਓ ਮੇਰੇ ਰੱਬਾ, ਓ ਮੇਰੇ ਰੱਬਾ, ਓ ਬੱਲੇ, ਓ ਬੱਲੇ। ਇੱਧਰ ਕਹਿੰਦੇ 5000, 5000।
2000 ਰੁਪਿਆ ਲੱਭੀ ਲੱਭੀ ਬੇਲੜਾ ਤੇ ਡਾਂਕਾ ਖਮਾਣੋ।
ਕਾਲਿਆ, ਓ ਕਾਲਿਆ, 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 ਸਮਝਾਲਾ ਆਪਦੀ ਭੂਆ ਦੇ ਮੁੰਡੇ ਨੂੰ, ਐਂ ਤਾਂ ਹਰਿਆਣੇ ਵਾਲੇ ਆਉਣੇ ਹੀ ਹਟ ਜਾਣਗੇ।
ਉਹ ਮੈਂ ਤਾਂ ਉਦਾਂ ਹੀ ਕਿਹਾ ਸੀ ਨਿੰਦੀ, ਜਿਵੇਂ ਉਹ ਕਹਿੰਦਾ ਰੈਂਡੀ, ਐ ਗੱਲ ਨਹੀਂ ਬਣਨੀ।
ਸਵਾਦ ਕਬੱਡੀ ਦਾ। ਮੇਰੇ ਭਰਾ ਬਣ ਕੇ ਪਿੱਛੇ ਹਟ ਜਾਓ, ਉਹ ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਮੇਰੀ ਬੇਨਤੀ ਹੈ ਮੇਰੇ ਭਰਾ ਬਣ ਕੇ।
ਆਓ ਮਨਾਲੀਆ ਨਹੀਂ ਕਹਿਣਾ ਹੁੰਦਾ ਮਨਾਲੀਆ।
ਆਓ ਰੇਡ ਕਹਿੰਦੇ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇੱਧਰ ਕਹਿੰਦੇ ਚਾਰ ਚਾਰਾਂ ਦੇ ਵਿੱਚੋਂ ਕਹਿੰਦੇ ਇੱਕ ਨੇ, ਇੱਕ ਨੇ, ਇੱਕ ਨੇ, ਇੱਕ ਨੇ, ਇੱਕ ਨੇ, ਇੱਕ ਨੇ, ਬੱਲੇ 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 ਬੱਲੇ। ਉਹ ਵੱਖਰਾ ਸਵਾਦ।
ਐਨ ਸਵਾਦ ਵੱਖਰਾ। ਇਧਰ ਦੁੱਗਾ ਵਾਲੇ ਖੁਸ਼ੀ ਦੇ ਫੈਨ ਵੀ ਬੈਠੇ ਐ, ਕਹਿੰਦੇ ਜੇ ਜੱਟ ਆ ਜਾਂਦਾ ਸਵਾਦ ਵੱਖਰਾ ਹੋ ਜਾਣਾ ਸੀ, ਪਰ ਉਹ ਵੀ ਲਾਈਵ ਤੱਕ ਰਿਹਾ। ਆਓ ਸਾਹਮਣੇ ਸ਼ਿੰਦੇ ਬੋਪਾ ਰਾਮਾ ਵਾਲੇ ਦੀ ਕਬੱਡੀ, ਇੱਕ ਪਾਸੇ
ਓ ਭੰਗੜੇ ਪੈ ਗਏ, ਉਹ ਭੰਗੜੇ ਪੈ ਗਏ।
ਭੰਗੜੇ ਪੈ ਗਏ ਓਏ ਭੰਗੜੇ।
ਲੋਕਾਂ ਨੇ ਰੁਪਿੰਦਰਾ, ਲੋਕਾਂ ਨੇ ਗੱਲਾਂ ਕਰ ਲਈਆਂ।
ਓ ਨਿੰਦੀ,
2100 Jassi Belgium, Sarba Belgium, Amarjit Belgium.
ਓ ਕਿਵੇਂ ਲੱਗਿਆ ਜੱਫਾ ਨਿੰਦੀ ਦਾ?
ਆਓ ਨਿੰਦੀ ਨੇ ਮੂਧੇ ਮਾਰਤੇ ਨਿੰਦੀ ਨੇ।
ਇੱਕ ਵਾਰੀ ਹੋਰ ਦੱਸਿਓ।
ਆਓ ਭੰਗੜੇ ਪੈ ਗਏ। ਅੱਜ ਘਰ ਘਰ ਦੇ ਵਿੱਚ ਗੱਲਾਂ ਆਉਣੀਆਂ ਕਾਲਿਆ ਵੀ ਫਲਾਨਿਆਂ ਦੇ ਦੋਹਤੇ ਨੇ ਤਾਂ ਮੂਧੇ ਮਾਰੇ ਆ।
ਅੱਜ ਲੋਕੀ ਗੱਲਾਂ ਕਰਨਗੇ ਵੀ ਕਾਲੇ ਦੀ ਬਣੀ ਬਹੁਤ ਆ, ਤਾਂਹੀਓ ਤੇ ਦੁਨੀਆ ਦੇ ਰੁਸਤਮ ਆਇਆ ਕਾਲਿਆ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਇਹ ਯਾਰੀ ਦੀਆਂ ਗੱਲਾਂ ਹੁੰਦੀਆਂ, ਇਹ ਬਣੀ ਦੀਆਂ ਗੱਲਾਂ ਹੁੰਦੀਆਂ। ਆਓ ਕਰਮੀ ਇਸ ਵੇਲੇ, ਕਰਮੀ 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 ਤੇ
ਰੇਡਰ ਆਏਂ ਨਾ ਕਹਿਣਗੇ ਸੌਖੀਆਂ ਪਾਤੀਆਂ, ਸਾਰੇ ਗੋਡਿਆਂ ਤੇ ਹੀ ਜਾਂਦੇ ਆ। ਆਓ ਗੋਡਿਆਂ ਤੇ ਹੀ।
ਜਦੋਂ ਅਮਰੀਕ ਦੀ ਹੁਰ ਹੁਰ ਹੋ ਗਈ, ਸਮਝ ਲਓ ਮੇਲਾ ਸਫਲ ਹੈ। ਅਮਰੀਕ ਦੀ ਹੁਰ ਹੁਰ ਹੋ ਗਈ ਹੈ, ਸੈਮੀ ਫਾਈਨਲ ਚੱਲ ਰਿਹਾ ਹੈ, ਦੁਨੀਆ ਸਵਾਦ ਲੈ ਰਹੀ ਹੈ। ਆਓ ਫਰਿਆ ਗੁੱਜਰ।
ਇੱਧਰ ਉਧਰ 1000 ਨਿੰਦੀ ਦੇ ਜੱਫੇ ਦਾ ਹੈਪੀ ਮਹਿਣੇ ਵੱਲੋਂ 1000। ਮੇਰੇ ਭਰਾ ਬਣ ਕੇ ਇੱਥੇ ਪਿੱਛੇ ਨੂੰ ਹਟ ਜਾਓ ਬਾਈ, ਬੇਨਤੀ ਹੈ, ਬੋਤਲ ਨਹੀਂ ਮਾਰਨੀ ਕਿਸੇ ਨੇ, ਹਟ ਜਾਣਗੇ ਪਿੱਛੇ ਉਹ।
ਲੈ ਵੀ ਕਾਲਿਆ 1000 ਰੁਪਇਆ ਦੇ ਜੱਸੀ ਬੈਲਜੀਅਮ, ਸਰਬਾ ਬੈਲਜੀਅਮ ਤੇ ਅਮਰਜੀਤ ਬੈਲਜੀਅਮ ਵੱਲੋਂ ਫਰਿਆਦ ਨੂੰ। ਆਓ ਹਾਂ, ਕਿਸੇ ਦਰਸ਼ਕ ਨੇ ਦਿੱਤਾ ਹੈ।
ਓ ਬਾਈ ਸਵਾਦ ਹੈ ਬਈ, ਭੰਗੜਾ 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 ਭੰਗੜਾ, ਓ ਭੰਗੜਾ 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 ਭੰਗੜਾ।
ਹਾਂ, 1000 ਰੁਪਇਆ ਜੱਸੀ, ਸਰਬਾ ਤੇ ਅਮਰਜੀਤ ਬੈਲਜੀਅਮ ਫਰਵਾਹੀ ਵਾਲੇ ਆ ਜਾਫੀ ਗੱਗੀ ਦੇ ਲਈ ਪੁੱਜਦਾ ਕਰਦੇ ਆ ਵਿਸ਼ੇਸ਼ ਤੌਰ ਤੇ, ਧੰਨਵਾਦ ਹੈ। ਆਓ ਸਾਹਮਣੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਮੇਰੇ ਪੰਜਾਬੀ ਵੀਰੋ? ਭੜੋ ਵਾਲੇ ਜੈਲੀ ਦੀ ਪਈ ਹੋਈ ਕਬੱਡੀ, ਜੋਲੀ ਜੋਲੀ।
ਆਓ ਜੋਲੀ ਕਹਿੰਦੇ ਭਰੋ ਵਾਲਾ ਤਕੜਾ ਨੰਬਰ ਜੋੜਦਾ ਹੋਇਆ।
ਆਓ ਵੇਖੋ, ਆਓ ਲੱਭੀ ਬੇਨੜੇ ਵਾਲਾ ਵੇਖ ਅਮਰੀਕ ਤੇਰੇ ਸਾਹਮਣੇ ਖੜਾ, ਕਿਵੇਂ ਰੱਬ ਨੂੰ ਯਾਦ ਕਰਦਾ ਵੀ ਅੱਜ ਮੇਰੇ ਭਰਾਵਾਂ ਨੂੰ।
ਆਓ ਰੱਬ ਨੂੰ ਯਾਦ ਕਰਦਾ, ਲੱਭੀ ਭੰਗੜੇ ਪਾਉਂਦਾ, ਲੱਭੀ ਭੰਗੜੇ ਪਾਉਂਦਾ। ਇਧਰ ਕਹਿੰਦੇ ਰਿੰਕੂ ਦੀ ਰੇਡ ਪਾ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਧਰ ਕਹਿੰਦੇ ਰਿੰਕੂ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਉਹ ਬੱਲੇ ਬੱਲੇ ਵੱਖਰਾ ਸਵਾਦ ਨੰਬਰ ਬਰੜਵਾਲ ਦੀ ਟੀਮ ਦਾ।
ਹਾਂ, ਕੇਸ਼ੀ ਦੇ ਲਈ 1000 ਰੁਪਿਆ ਜੱਸੀ ਬੈਲਜੀਅਮ, ਸਰਬਾ ਬੈਲਜੀਅਮ ਤੇ ਨਾਲ ਅਮਰਜੀਤ ਸਿੰਘ ਬੈਲਜੀਅਮ, ਕੌਰ ਸਿੰਘ ਜੀ ਸ਼ੇਰਗਿੱਲ, ਦਰਸ਼ਨ ਸਿੰਘ ਜੀ ਸਿੱਧੂ ਪੁੱਜੇ ਹੋਏ ਨੇ। ਹੀਰੇ ਹੁਣਾਂ ਦਾ ਬੈਲਜੀਅਮ ਤੋਂ, ਰਾਜੂ ਦਾ ਟੋਰਾਂਟੋ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ।
ਅਗਲੀ ਰੇਡ ਬਹਿ ਜਾਓ ਭਰਾ ਬਣ ਕੇ, ਪਤਾ ਕੀ ਗੱਲ, ਨਾਲੇ ਲਾਈਵ ਵਾਲਾ ਕੈਮਰਾ ਮਗਰ ਚੱਲਦਾ ਹੈ
ਹਾਂ ਜੱਗੀ ਬਾਈ ਰਾਮੋ ਵਾਲੀ ਆ ਜੱਗੀ ਖੁਸ਼ ਐਨ, ਧਨੌਲੇ ਵਾਲੇ ਕਾਲੇ ਨਾਲ ਪਿਆਰ ਹੈ।
ਸਾਰਾ ਕੁਝ।
ਨਹੀਂ ਹੈਲੋ, ਆਹ ਨੰਬਰ ਪ੍ਰਬੰਧਕਾਂ ਨੇ ਆਖਿਆ ਵੀ ਆਪਾਂ ਹੋਲਡ ਕਰਕੇ ਜਿਹੜਾ ਮੈਚ ਸਟਾਰਟ ਕਰਵਾ ਦਈਏ ਜੀ। ਠੀਕ ਹੈ ਜੀ। ਮੈਚ ਬਾਹਲਾ ਹੀ ਤਕੜਾ ਹੈ, ਜਿਵੇਂ ਕਹਿੰਦਾ ਬਿੰਨੂ ਟੇ ਬਹੁਤ ਕੱਬਾ ਸਵਾਦ, ਬਾਹਲਾ ਹੀ ਕੱਬਾ। ਇਹ ਮੈਚ ਵੀ ਉਦਾਂ ਬਾਹਲਾ ਤਕੜਾ ਮੈਚ। ਲਵ ਚੀਮਾ, ਕੁਲਵੀਰ ਜੌਲ, ਚੰਨਾ ਬੈਂਸ ਬੈਲਜੀਅਮ ਤੋਂ ਵਿਸ਼ੇਸ਼ ਤੌਰ ਤੇ ਚੰਨੇ ਹੋਣਾਂ ਦਾ, ਲਵ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਜੋਲੀ ਪਈ ਹੋਈ ਰੇਡ, ਰੇਡ ਜੋਲੀ ਦੀ ਤੇ ਜੱਫਾ ਫਰਿਆਦ, ਫਰਿਆਦ ਤੇ ਜੋਲੀ, ਫਰਿਆਦ ਤੇ ਜੋਲੀ, ਫਰਿਆਦ ਤੇ ਜੋਲੀ। ਆ ਜੋ
ਆਓ ਕਮਾਲ ਹੀ ਕਰਤੀ ਏ ਮੁੰਡੇ ਨੇ, ਕਮਾਲ ਹੀ ਕਰਤੀ ਏ ਮੁੰਡੇ ਨੇ, ਕਮਾਲ ਹੀ ਕਰਤੀ।
1000 ਰੁਪਿਆ ਜੋਲੀ ਨੂੰ, ਜੱਸੀ ਬੈਲਜੀਅਮ, ਸਰਬਾ ਬੈਲਜੀਅਮ ਤੇ ਅਮਰਜੀਤ ਬੈਲਜੀਅਮ ਉਹਨਾਂ ਵੱਲੋਂ ਮੇਰੇ ਵੀਰੋ।
ਬਾਈ ਭਰਾ ਬਣ ਕੇ ਲੋਕਾਂ ਨੂੰ ਵੇਖ ਲੈਣ ਤੋਂ ਮੇਲਾ ਏ। ਆਓ ਸਾਹਮਣੇ ਉਹ ਬੇਨੜੇ ਵਾਲਾ, ਉਹ ਬੇਨੜੇ ਵਾਲਾ ਏ। ਨੰਬਰ ਰੇਡਰ ਦਾ। ਅਗਲੀ ਰੇਡ ਰੁਪਿੰਦਰ ਆ ਜਾ ਫਿਰ।
ਆਓ ਆ ਗਿਆ ਕਹਿੰਦੇ ਨੌਜਵਾਨ ਸ਼ੈਂਟੀ ਧਾਂਦਰਾ ਏ। ਇੰਦਰਜੀਤ, ਇੰਦਰਜੀਤ, ਹਜੇ ਕੁਝ ਵੀ ਹੋ ਸਕਦਾ ਹੈ। ਓਏ ਹਜੇ ਤੇ ਤੀਰ ਕਮਾਨ ਚ ਆ, ਕੁਝ ਵੀ ਹੋ ਸਕਦਾ।
ਓਏ ਹਾਲੇ ਤੇ ਤੀਰ ਕਮਾਨ ਤੇ ਕੁਝ ਵੀ ਹੋ ਸਕਦਾ ਹੈ।
ਹਜੇ ਤੇ ਯਾਰ ਮੈਦਾਨ ਚ ਆ, ਕੁਝ ਵੀ ਹੋ ਸਕਦਾ ਹੈ। ਹਜੇ ਯਾਰ ਮੈਦਾਨ ਚ ਆ, ਕੁਝ ਵੀ ਹੋ ਸਕਦਾ। ਔਰ ਰਿੰਕੂ ਖਰੈਟੀ ਦੀ ਪਈ ਹੋਈ ਰੇਡ।
ਓ ਸਵਾਦ ਹੀ ਕਰਤਾ, ਓ ਸਵਾਦ ਹੀ ਕਰਤਾ। ਆ ਤੇ ਮੰਨਣਾ, ਆ ਤੇ ਸਵਾਦ ਕਬੱਡੀ ਦਾ। ਆਓ ਦੇਖੋ, ਆਓ ਦੇਖੋ, ਆਓ ਦੇਖੋ, ਆਓ ਦੇਖੋ।
ਓ ਬਾਹ ਨਿੰਮਿਆ, ਐਨ ਸਵਾਦ ਲਿਆ ਦਿੱਤਾ ਨਿੰਮਿਆ, ਸਵਾਦ ਲਿਆ ਦਿੱਤਾ ਮੇਰੇ ਵੀਰ।
ਆਓ ਦੇਖੋ, ਨੋਟਾਂ ਦਾ ਮੀਂਹ ਪੈਂਦਾ।
1000 ਰੁਪਿਆ ਕੇਸ਼ੀ ਨੂੰ, ਜੱਸੀ, ਸਰਬਾ ਤੇ ਅਮਰਜੀਤ ਬੈਲਜੀਅਮ। ਚੰਨੇ ਹੋਣੀਂ, ਲੱਖੇ ਹੋਣੀਂ, ਲਵ ਹੋਣੀਂ ਮਾਨ ਸਨਮਾਨ ਕਰ ਰਹੇ ਹੈ। 2100 ਰੁਪਿਆ ਫਰਿਆਦ ਤੇ ਇੰਦਰਜੀਤ ਦੇ ਜੱਫੇ ਦਾ ਹੋਵੇਗਾ। ਆਓ ਪੜੋ ਵਾਲੇ ਜੈਲੀ ਦੀ ਪਈ ਹੋਈ ਰੇਡ, ਜੋਲੀ, ਜੋਲੀ ਪੜੋ, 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 ਜੋਲੀ ਪੜੋ। ਫਰਿਆਦ।
ਆਓ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ।
ਉਹ ਕਰੂ ਘਾਟਾਂ ਪੂਰੀਆਂ ਬਿੱਟੂ ਵਾਲੀਆਂ ਕਿ ਨਹੀਂ?
ਆਓ ਸਵਾਦ। ਬੇਨਤੀ ਹੈ ਵੀ ਕਿਰਪਾ ਕਰਕੇ,
1000 ਦੇ ਦੇ ਵੀ ਬੈਲਜੀਅਮ ਵਾਲੇ ਭਰਾਵਾਂ ਵੱਲੋਂ 1000, ਰਾਜੂ ਬੈਲਜੀਅਮ ਤੇ ਹੀਰਾ, ਸੌਰੀ, ਰਾਜੂ ਟੋਰਾਂਟੋ ਤੇ ਹੀਰਾ।
ਆਓ ਸਾਹਮਣੇ ਸਵਾਦ ਕਬੱਡੀ ਦਾ।
ਬੈਲਜੀਅਮ।
ਅਗਲੀ ਰੇਡ। ਬਾਊਂਸਰ ਵੀਰਾਂ ਨੂੰ ਬੇਨਤੀ ਹੈ, ਬਾਊਂਸਰ ਹੈ ਤੇ ਗਰਾਊਂਡ 'ਚ ਆ ਜਾਣ ਕਿਰਪਾ ਕਰਕੇ। ਬਾਊਂਸਰ।
2100 ਦਾ ਜੱਫਾ ਹੋਣਾ ਇੰਦਰਜੀਤ ਕਲਸੀਆਂ ਵਾਲੇ ਦਾ। ਉਹ ਸਾਹਮਣੇ ਲੱਗ ਗਿਆ ਜੱਫਾ ਮੇਰੇ ਪੰਜਾਬੀ ਵੀਰੋ। ਸਵਾ ਉਹ ਭਰਾਵੋ, ਮੇਰਾ ਭਰਾ ਇੱਥੋਂ ਥੋੜਾ ਕੰਟਰੋਲ ਕਰ ਲਈਏ ਤੇ ਬੜੀ ਵਧੀਆ। ਅਮਰੀਕ ਨੂੰ ਯਾਰ ਕੁਝ ਵੀ ਨਹੀਂ ਦਿਖਦਾ ਪਿੱਛੇ,
ਬੇਨਤੀ ਹੈ ਮੇਰੇ ਭਰਾ ਬਣ ਕੇ ਯਾਰ ਬਹਿ ਜਾਓ, ਮਾਰੋ ਬਹਿ ਜਾਓ, ਬੇਨਤੀ ਹੈ ਬਹਿ ਜਾਓ ਕਿਰਪਾ ਕਰਕੇ।
ਸੱਚੀ ਕਹਿਣਾ
ਆਓ ਕਹਿੰਦੇ ਸ਼ਿੰਦੇ ਦੀ ਕਬੱਡੀ ਪੈ ਰਹੀ ਹੈ ਬੋਪਾ ਰਾਏ ਵਾਲੇ ਦੀ।
ਪਲੀਜ਼।
ਨਿੰਦੀ ਤਿਆਰ ਹੋ, ਆਓ ਸਾਹਮਣੇ, ਉਹ ਬੱਲੇ ਬੱਲੇ ਹੋ ਗਈ ਮਿੱਤਰੋ।
ਏ ਅਮਰੀਕ ਸੱਚੀ ਕਹਿਣਾ ਪਿੱਛੇ ਨੂੰ ਹਟ ਜਾਓ, ਅਮਰੀਕ ਨੂੰ ਕੁਝ ਨਹੀਂ ਦਿਖਦਾ।
ਬਾਊਂਸਰ ਵੀਰੇ ਇੱਧਰੋਂ ਹੀ ਕਰਾਓ, ਇੱਧਰੋਂ ਨਾ, ਇੱਧਰੋਂ ਕਰਾਓ, ਇੱਧਰੋਂ ਕਰਾਓ, ਇਹਨਾਂ ਨੂੰ ਪਾਓ।
ਆਹ ਜੌਲੀ ਭੜੋ ਵਾਲਾ ਆ ਗਿਆ, ਜੌਲੀ ਭੜੋ ਪਿੰਡ ਵਾਲਾ, ਪਟਿਆਲੇ ਵਾਲਾ ਕਿ ਮਰ ਜਾਣਾ ਮਾਨਵੀ ਖਿਡਾਰੀ ਬੜਾ ਵੱਡਾ ਸੀ। ਆ ਜਾਫੀ ਕਹਿੰਦੇ ਇੰਦਰਜੀਤ ਆ, ਇੰਦਰਜੀਤ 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 ਕਲਸੀਆਂ ਵਾਲਾ ਮੈਚ ਦਾ ਪਾਸਾ ਪਲਟਣਗੇ ਮੁੰਡੇ ਕਿ ਨਹੀਂ? ਗੱਲ ਸਮੇਂ ਦੀ, ਲੱਗਿਆ ਹੋਇਆ ਜ਼ੋਰ। 3100 ਨਿੰਮਾ ਮਾਣ ਕਰ ਰਿਹਾ ਖਿਡਾਰੀਆਂ ਦਾ, ਐਨ ਸਵਾਦ ਵੱਖਰਾ, ਬਹੁਤ ਸਵਾਦ ਵੱਖਰਾ। ਵਾਹ ਵਾਹ। 3100 ਜੱਸੀ ਬੈਲਜੀਅਮ, ਸਰਬਾ ਬੈਲਜੀਅਮ ਤੇ ਨਾਲ ਅਮਰਜੀਤ ਬੈਲਜੀਅਮ, ਰਾਜੂ ਸਿੱਧੂ ਟੋਰਾਂਟੋ, ਹੀਰਾ ਸ਼ੇਰਗਿੱਲ ਤੇ ਨਾਲ ਕੌਰ ਸਿੰਘ ਜੀ ਤੇ ਨਾਲ ਮੇਰੇ ਵੀਰੋ ਦਰਸ਼ਨ ਸਿੰਘ ਜੀ ਸਿੱਧੂ। ਅਮਰੀਕ
ਆ ਰੇਡ ਕਹਿੰਦੇ ਰਿੰਕੂ ਖਰੰਟੀ ਦੀ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਆਓ ਰਿੰਕੂ ਖਰੰਟੀ, ਉਹ ਬੱਲੇ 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 ਬੱਲੇ, ਉਹ ਭੰਗੜੇ ਪੈ ਗਏ, ਉਹ ਭੰਗੜੇ ਪੈ ਗਏ, ਉਹ ਭੰਗੜੇ, ਉਹ ਭੰਗੜੇ ਪੈ ਗਏ।
ਭੰਗੜੇ ਆਓ ਪਾਓ ਨਿੰਦੀ 3100 ਤੇ ਨਾਲ ਨਿੰਮੇ ਵੀਰ ਵੱਲੋਂ ਮਾਨ ਸਨਮਾਨ ਹੈ।
ਆਓ ਨਿੰਦੀ ਨੇ ਬੱਸ ਕਰਾਤੀ, ਆਓ ਨਿੰਦੀ ਨੇ ਬੱਸ ਕਰਾਤੀ।
ਅਮਰੀਕ ਇੱਕੋ ਮਿੰਟ। ਉਹ ਧਨੌਲੇ ਦਾ ਮੇਲਾ ਕਿੱਦਾਂ ਲੱਗਿਆ?
Hello hello. ਆਓ ਭੰਗੜੇ ਪੈ ਗਏ, ਉਹ ਭੰਗੜੇ ਪੈ ਗਏ।
ਉਹ ਧਨੌਲੇ ਦਾ ਮੇਲਾ ਕਿੱਦਾਂ ਲੱਗਿਆ? ਇੱਕ ਵਾਰੀ ਹੋਰ,
ਦੁਨੀਆ ਦੁਨੀਆ ਦੁਨੀਆ।
ਇੱਕ ਵਾਰੀ ਹੋਰ। ਮੇਲਾ ਤਾਂ ਗੂੰਜ ਉੱਠਿਆ, ਮੇਲਾ ਤੇ ਗੂੰਜ ਉੱਠਿਆ। ਹਾਂ, ਦੇ ਦੇ ਪੈਸੇ ਜੱਸੀ ਸਰਬਾ ਤੇ ਨਾਲ। ਬਾਈ ਜੀ ਆ ਜਿਹੜਾ ਸਾਊਂਡ ਆ ਆਪਣਾ ਕਲਾਕਾਰਾਂ ਵਾਲੀ ਸਾਊਂਡ, ਸਾਨੂੰ ਟਾਈਮ ਦਿਓ ਪਲੀਜ਼, ਅਸੀਂ ਇੱਕ ਮੈਚ ਹੋਰ ਕਰਾਉਣਾ, ਫੇਰ ਅਸੀਂ ਖਾੜਾ ਲਵਾ ਸਕਦੇ ਹਾਂ। ਪਲੀਜ਼ ਉਹਨਾਂ ਟਾਈਮ, ਜੇ ਤੁਸੀਂ ਇਧਰੋਂ ਆਪਣੇ ਮਿਊਜ਼ੀਸ਼ੀਅਨ ਸਟਾਰਟ ਕਰਤੇ ਫਿਰ ਸਾਰਾ ਸਿਸਟਮ ਖਰਾਬ ਹੋ ਜਾਣਾ।
ਹੁਣ ਬਾਊਂਸਰ ਆ ਗਿਆ, ਹੁਣ ਭਾਵੇਂ ਕੁਝ ਕੀਤਾ ਜਾ ਸਕੇ।
ਆਹ ਨੰਬਰ ਜਾਫੀ ਦਾ ਜੀ, ਇਧਰੋਂ ਰੀਪਲੇ ਦਿੱਤਾ ਗਿਆ ਫੈਸਲਾ।
ਵਿਰਸੇ ਨੂੰ ਬੇਨਤੀ ਵੀ ਗੋਗੀ ਆਇਆ।
ਮਿਲ ਗਿਆ ਨੰਬਰ। ਚੱਲ ਵੀ ਜੋਲੀ, ਹੁਣ ਜ਼ਿੰਮੇਵਾਰੀਆਂ ਭਾਰੀਆਂ ਹੋ ਗਈਆਂ। ਗਰਾਊਂਡ ਕਲੀਅਰ ਕਰ ਦਿਓ, ਹੁਣ ਨਾ ਰੌਲਾ ਪੈ ਜੇ। ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ। ਜੋਲੀ ਭੜੋ ਦੀ ਕਬੱਡੀ, ਜੋਲੀ ਭੜੋ ਵਾਲਾ, ਜੌਂਟੀ ਘੋੜਾ, ਇੰਦਰਜੀਤ ਫਰਿਆਦ। ਕਲਸੀਆਂ ਦੀ ਟੀਮ ਦੇ ਚਾਰ ਟੌਪਰ ਜਾਫੀ ਤਿਆਰ ਬਰ ਤਿਆਰ। ਹੁਣ ਚਾਰਾਂ ਦੇ ਵਿੱਚੋਂ ਕੌਣ? ਫਰਿਆਦ ਅਲੀ, ਫਰਿਆਦ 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 ਫਰਿਆਦ। ਨੰਬਰ ਫਰਿਆਦ ਦਾ, ਨੰਬਰ ਫਕੀਰ ਹੁਸੈਨ ਦੇ ਪੁੱਤਰ ਦਾ, ਨੰਬਰ ਮਲੂਕ ਅਲੀ ਦੇ ਵੀਰ ਦਾ।
ਨੰਬਰ ਫਰਿਆਦ।
2100 ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਨਾਲ ਅਮਰਜੀਤ ਬੈਲਜੀਅਮ। ਜੰਗੀਆਣੇ ਵਾਲੇ ਜੀਤੇ ਦਾ,
ਆਓ ਸਾਹਮਣੇ ਕਹਿੰਦੇ ਅਗਲੀ ਰੇਡ ਸ਼ਿੰਦੇ ਦੀ ਪੈਣ ਲੱਗੀ ਹੈ।
ਜੰਗੀਆਣੇ ਵਾਲੇ ਜੀਤੇ ਦਾ USA ਤੋਂ ਤੇ ਨਾਲ ਰੰਧਾਵੇ ਮਸੰਦਾ ਵਾਲੇ ਸੁੱਖੇ ਰੰਧਾਵੇ ਦਾ, ਕੁਇੱਕ ਟਾਇਰ ਵਾਲੇ ਦਾ ਟੋਰਾਂਟੋ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ। ਗੋਪੀ ਸ਼ੋਕਰ ਦਾ ਆਸਟ੍ਰੇਲੀਆ ਤੋਂ ਕਾਲਾ ਕਹਿੰਦਾ ਵੀ ਵੱਡਾ ਧੰਨਵਾਦ ਹੈ, ਅੱਜ ਦੇ ਮੇਲੇ ਦੇ ਲਈ ਵੱਡਾ ਯੋਗਦਾਨ।
ਉਧਰ ਜਿਹੜਾ ਸਨਮਾਨ ਹੈ ਦੁੱਕੀ ਭਿੰਡਰ ਦਾ ਸਨਮਾਨ ਹੈ, ਜੱਗੀ ਰਾਮੂ ਵਾਲਾ, ਜੱਸਾ ਨਿਊਜ਼ੀਲੈਂਡ ਤੇ ਚਮਕੌਰ ਨਿਊਜ਼ੀਲੈਂਡ, ਉਹਨਾਂ ਵੀਰਾਂ ਵੱਲੋਂ ਕਹਿੰਦੇ ਵੱਡਾ ਸਨਮਾਨ ਆ ਦੁੱਕੀ ਦੇ ਲਈ। ਲੈ ਵੀ ਦੁੱਕੀ ਥੱਬਾ ਸਾਰਾ 5-500 ਦਾ ਹੁਣ ਘਰੇ ਜਾ ਕੇ ਗਿਣ ਲਈਂ। ਮਿਹਰ ਪਰਮਾਤਮਾ ਤੇਰੇ ਲਈ ਦੁਆਵਾਂ ਹੋਰ ਵੀ ਬਹੁਤ ਹੈ। ਲੋਕ ਦੁੱਕੀ ਨੂੰ ਬਹੁਤ ਪਿਆਰ ਕਰਦੇ ਆ। ਇਦਾਂ ਖੁਸ਼ੀ ਹੁੰਦੀ ਜਦੋਂ ਕਿ ਇਦਾਂ ਦੇ ਬੰਦੇ ਦਾ ਮੁੱਲ ਪੈਂਦਾ ਹੈ। ਵੱਡਾ ਮਾਣ ਤੇ ਸਨਮਾਨ ਦੁੱਕੀ ਦਾ ਹੋਇਆ ਹੈ। ਭਰਾਵਾਂ ਨੇ ਪਤਾ ਨਹੀਂ ਕਿੰਨੇ ਸਨ 5-500 ਦੇ, ਇਹ ਤੇ ਰੱਬ ਜਾਣਦਾ ਹੈ। ਪਰ ਇਹ ਕਿਸੇ ਜਦੋਂ ਇਦਾਂ ਦੇ ਇਨਸਾਨ ਦਾ ਮਾਣ ਸਨਮਾਨ ਹੁੰਦਾ ਕਿਸੇ ਸੱਚੇ ਸੇਵਾਦਾਰ ਦਾ, ਤੇ ਦਿਲੋਂ ਖੁਸ਼ੀ ਹੁੰਦੀ ਹੈ। ਜੱਗੀ ਰਾਮੂ ਵਾਲਾ, ਜੱਸਾ ਨਿਊਜ਼ੀਲੈਂਡ ਤੇ ਚਮਕੌਰ ਨਿਊਜ਼ੀਲੈਂਡ, ਉਹਨਾਂ ਵੀਰਾਂ ਵੱਲੋਂ ਪਿਆਰ ਦਿੱਤਾ ਗਿਆ ਦੁੱਕੀ ਭਿੰਡਰ ਦੇ ਲਈ। ਮੈਚ ਸ਼ੁਰੂ ਕਰ ਦਈਏ ਵੀਰ ਜੀ। ਗਰਾਊਂਡ ਕਲੀਅਰ ਕਰ ਦਿਓ ਭਰਾ ਜੀ, ਗਰਾਊਂਡ ਕਲੀਅਰ।
ਅਮਰੀਕ ਲੱਭੀ ਬੇਨੜਾ ਕਹਿੰਦਾ ਸਾਡੇ ਵਾਲੇ ਨੂੰ ਕਰਦਾ ਕੈੜਾ।
ਸਾਡੇ ਵਾਲਾ ਓਏ ਰੇਡ ਪੈ ਗਈ ਰੁਪਿੰਦਰ, ਕਰ ਗੱਲ।
ਆਓ ਬੋਪਾ ਰਾਮਾ ਵਾਲਾ ਸ਼ਿੰਦਾ ਇਸ ਵੇਲੇ ਕਬੱਡੀ ਪਾ ਰਿਹਾ। 4 4 4 4, ਆਓ ਹੋ ਗਿਆ ਕੈੜਾ। ਇੱਕ ਪਾਸੇ ਸ਼ਿੰਦਾ ਤੇ ਦੂਜੇ ਪਾਸੇ ਨਿੰਦੀ, ਨਿੰਦੀ ਤੇ ਸ਼ਿੰਦਾ, ਨਿੰਦੀ ਤੇ ਸ਼ਿੰਦਾ, ਤਜਰਬਾ ਤੇ ਚੜ੍ਹਦੀ ਬਰੇ। ਬੱਲੇ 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 ਬੱਲੇ, ਸਵਾਦ ਸਵਾਦ ਸਵਾਦ
ਓ ਲੈ ਗਿਆ ਧੱਕ ਕੇ, ਉਹ ਜੱਟ ਧੱਕ ਕੇ ਭੰਗੜੇ, ਭੰਗੜੇ, ਭੰਗੜੇ।
ਆ ਚੱਕ।
ਭੰਗੜੇ ਪੈ ਗਏ, ਭੰਗੜੇ ਪੈ ਗਏ।
ਓ ਲੱਭਿਆ ਚੱਕ ਹੋ ਗਿਆ ਕੈੜਾ। ਓ ਸਵਾਦ ਆਇਆ ਕਿ ਨਹੀਂ? ਓ ਨਿਆਰਾ ਆਇਆ ਕਿ ਨਹੀਂ? ਤੈਨੂੰ ਨਹੀਂ ਆਇਆ, ਬਾਕੀ ਸਾਰਿਆਂ ਨੂੰ ਆ ਗਿਆ। ਸਾਰਾ ਮੇਲਾ ਤਾਂ ਲੈ ਗਿਆ ਮੇਨੜੇ ਵਾਲਾ ਲੁੱਟ ਕੇ।
ਆਓ ਸਵਾਦ ਕਬੱਡੀ ਦਾ। ਪ੍ਰਬੰਧਕਾਂ ਦਾ ਧੰਨਵਾਦ ਆ, ਜਿਹੜੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ।
ਓ ਨਿਆਰਾ ਆਇਆ ਧਨੌਲੇ ਵਾਲਿਓ ਕਿ ਨਹੀਂ? ਹਜੇ ਤਾਂ ਰੁਕ ਜਾਓ, ਹਜੇ ਤਾਂ ਆਊਗਾ। ਹਜੇ ਕਿਹੜਾ ਮੈਚ ਖਤਮ ਹੋ ਗਿਆ? ਹਜੇ ਕਿਹੜਾ ਮੈਚ ਖਤਮ ਹੋ ਗਿਆ? ਇਹ ਤਾਂ ਉਹਦੇ ਕਹਿਣੇ ਕੋਈ ਔਖਾ ਹੀ ਖਤਮ ਹੋਊ। ਇੱਕ ਰੇਡ ਬਰਡਵਾਲ ਵੱਲੋਂ ਪਊਗੀ ਬਸ, ਠੀਕ ਆ ਬਈ। ਤੂੰ ਪਾਏਗਾ ਸ਼ੈਂਟੀ? ਚਲੋ ਵੀ ਸ਼ੈਂਟੀ ਆ। ਪਹਿਲਾਂ ਗਰਾਊਂਡ ਕਲੀਅਰ ਕਰੋ ਯਾਰ, ਗਰਾਊਂਡ ਕਲੀਅਰ ਕਰੋ ਪਲੀਜ਼ ਬਾਈ ਆਣ ਕੇ ਗਰਾਊਂਡ। ਬਾਈ ਹੁਣ ਇੱਥੇ ਕੋਈ ਕਾਮਨ ਕੁਮਨ ਵਾਲਾ ਰੌਲਾ ਨਾ ਪੈ ਜੇ। ਥੋੜਾ ਥੋੜਾ ਪਿੱਛੇ ਨੂੰ ਹਟ ਜਾਓ ਯਾਰ ਭਰਾ ਬਣ ਕੇ, ਇੱਥੋਂ ਥੋੜਾ ਥੋੜਾ ਹਟ ਹਟ ਹਟ।
ਜੀਤਾ ਜੰਗੀਆਣਾ USA, ਉਹਨਾਂ ਵੱਲੋਂ ਜੋ ਬੈਸਟ ਰੇਡਰ ਨੂੰ
ਉਹ ਭਰਾ, ਇੱਥੇ ਰੌਲਾ ਨਾ ਪਵਾ ਦੀ, ਪਿੱਛੇ ਨੂੰ ਹਟ ਜਾਓ। ਇੱਥੋਂ ਵੀ ਥੋੜਾ।
ਲਾਈਨ ਕਲੀਅਰ ਕਰ ਲਓ।
ਜੱਸੀ ਬੈਲਜੀਅਮ, ਸੋ ਉਹਨਾਂ ਵੱਲੋਂ
ਇੱਕ ਮਿੰਟ ਆ ਲੈ ਲਓ ਨਜ਼ਾਰਾ ਬਾਈ ਆਣ ਕੇ। ਆਹ ਰੇਡ ਤੋਂ ਬਾਅਦ ਆ ਜਾਣਾ, ਆਹ ਰੇਡ ਪਵਾ ਲਾ, ਬਾਅਦ ਚੋਂ ਆ ਜਾਣਾ ਜਾਂ ਤੇਰੀ ਗੱਲ ਸੁਣ ਲੈਣਾ।
ਮੋਟਰਸਾਈਕਲ ਦਿੱਤਾ ਜਾਣਾ। ਉਹ ਹੈ ਜੀ 61,000 ਰੁਪਏ। ਸੈਕੰਡ ਪ੍ਰਾਈਜ਼ ਹੈ ਜੋ
ਹੁਣ ਪਾਸੇ ਆਓ ਸਾਹਮਣੇ ਆ ਜਿੱਤ ਹਾਰ ਵਾਲੀ ਕਬੱਡੀ, ਸ਼ੈਂਟੀ ਧਾਂਦਰਾ ਤੇ ਦੂਜੇ ਪਾਸੇ ਇੰਦਰਜੀਤ ਕਲਸੀਆਂ। ਇੰਦਰਜੀਤ ਤੇ ਸ਼ੈਂਟੀ, ਸ਼ੈਂਟੀ ਤੇ ਇੰਦਰਜੀਤ, ਇੰਦਰਜੀਤ ਤੇ ਸ਼ੈਂਟੀ। ਆ ਲੋ, ਆ ਲੋ ਮੇਰੇ ਪੰਜਾਬੀ ਵੀਰਿਓ, ਆ ਸਵਾਦ ਕਰਤਾ ਮੁੰਡਿਆ, ਐ ਨਿਆਰਾ ਵੱਖਰਾ, ਨਿਆਰਾ ਵੱਖਰਾ, ਨਿਆਰਾ ਵੱਖਰਾ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦਰਸ਼ਕਾਂ ਨੂੰ ਬਾਹਰੇ।
ਦੋਸਤੋ, ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ ਕਲਸੀਆਂ ਦੀ ਟੀਮ ਜਿਹੜੀ ਉਹ ਵਿਨਰ ਰਹੀ ਹੈ ਔਰ ਬਹੁਤ ਹੀ ਫਸਮਾ ਮੈਚ ਸੀ। ਮੈਚ ਬਹੁਤ ਵਾਰੀ ਰੁਕਿਆ ਵੀ ਹਾਂ, ਅਸੀਂ ਤੁਹਾਨੂੰ ਉਹ ਕੱਟ ਕੱਟ ਕੇ ਦਿਖਾਇਆ, ਉਹ ਜਿਹੜੇ ਵਿੱਚ ਦੇ ਗੈਪ ਸੀਗੇ ਉਹਨਾਂ ਨੂੰ ਅਸੀਂ ਖਤਮ ਕਰਤਾ ਸੀ। ਪਰ ਫਿਰ ਵੀ ਇਹ ਮੈਚ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ। ਇਹ ਹੋਰ ਵੀ ਕੁਝ ਮੈਚ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਜੁੜਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਅੱਗੇ ਤੋਂ ਵੀ ਅਸੀਂ ਤੁਹਾਨੂੰ ਇਹੋ ਜਿਹੀਆਂ ਵੀਡੀਓ ਪਹੁੰਚਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।